ਨਿਭਾ ਕੇ ਮੰਨਣ ਦੀ ਸਾਡੀ ਡਿਊਟੀ ਹੈ, ਅਸੀਂ ਉਹਨੂੰ ਮੰਨਾਂਗੇ। ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਅਕਾਲ ਤਖਤ ਸਾਹਿਬ ਤੇ, ਉਹ 'ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇਂ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇਂ ਬੋਲੇ ਨਹੀਂ, ਆਵਾਜ਼ ਨਹੀਂ ਚੱਕੀ, ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਿਆ ਗਿਆ। ਜੋ ਵੀ ਫੈਸਲਾ ਹੋਏਗਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ, ਉਹਨੂੰ ਅਸੀਂ ਮੰਨਾਂਗੇ।
ਢੀਂਡਸਾ ਸਾਹਿਬ, ਜਿਹੜੇ ਉਦੋਂ ਫੈਸਲੇ ਲਏ ਗਏ ਸੀ ਉਹਦੇ ਵਿੱਚ ਤੁਹਾਡੀ ਰਾਏ ਲਈ ਗਈ ਸੀ ਕਦੀ?
ਦੇਖੋ, ਮੈਂ ਜੋ ਲਿਖ ਕੇ ਦੇਣਾ ਸੀ ਦੇਤਾ। ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ। ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ, ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਉਹਨੂੰ ਅਸੀਂ ਮੰਨੀਏ।
ਪਰ ਢੀਂਡਸਾ ਸਾਹਿਬ, ਜਦੋਂ ਫੈਸਲੇ ਲਏ ਗਏ ਸੀ ਉਦੋਂ ਤੁਹਾਨੂੰ ਪੁੱਛਿਆ ਨਹੀਂ ਗਿਆ, ਅੱਜ ਮਾਫੀ ਦੇ ਟਾਈਮ ਤੇ ਸਾਰੇ ਇਕੱਠੇ ਕਰ ਲਏ ਆ।
ਦੇਖੋ, ਗੱਲ ਨਹੀਂ, ਜੇ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ, ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ। ਸੋ ਉਹਨਾਂ ਦੀ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ, ਨਾ ਹੀ ਇਹਦੇ ਬਾਰੇ ਸੋਚ ਸਕਦੇ ਹਾਂ।
ਇਹ ਚੰਦੂਮਾਜਰਾ ਸਾਹਿਬ ਦਾ ਇੱਕ ਬਿਆਨ ਆਇਆ, ਕਹਿੰਦੇ ਬਾਦਲ ਪਰਿਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ, ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ।
ਅੱਜ ਜਿਹੜਾ ਫੈਸਲਾ ਆਏਗਾ।
ਦੇਖੋ, ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂਮਾਜਰਾ ਸਾਹਿਬ ਨੇ ਬਿਲਕੁਲ ਸਹੀ ਨੇ, ਪਰ ਅੱਜ ਮੈਂ ਇਸ ਮੌਕੇ ਤੇ ਇਸ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਹਿਬਾਨ ਨੇ ਰੋਕਿਆ ਹੋਇਆ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ, ਕੋਈ ਚਰਚਾ ਨਹੀਂ ਕਰਨੀ। ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਹੋਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ।
ਇਹ ਸੱਚਾਈ ਹੈ ਜੀ, ਤੁਹਾ- ਤੁਹਾਡੀ ਰਾਏ ਨਹੀਂ ਲੈਂਦੀ ਲ- ਲਈ ਜਾਂਦੀ ਸੀਗੀ ਮਾਫੀ ਦੇਣ ਵੇਲੇ ਜੀ?
ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਤੇ ਸਿੰਘ ਸਾਹਿਬ ਆਪ ਜਿਹੜੇ ਨੇ ਇਸ ਯੋਗ ਨੇ ਜੋ ਸਹੀ ਫੈਸਲਾ ਕਰਨ ਦੇ, ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ?
ਇਹ ਵੀ ਕਾਫੀ ਚਰਚਾਵਾਂ ਚੱਲਦੀਆਂ ਰਹਿੰਦੀਆਂ ਕਿ ਭੁੰਦੜ ਸਾਹਿਬ ਜਾਂ
ਯਾਰ ਕੋਸ਼ਿਸ਼ ਕੋਈ ਕਰਦੇ, ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ। ਕੋਸ਼ਿਸ਼ ਕਰਨਾ ਹੋਰ ਚੀਜ਼ ਹੈ, ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤਿ ਦੇ ਅਨੁਸਾਰ ਬਹੁਤ ਵਧੀਆ ਫੈਸਲੇ ਕੀਤੇ ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ, ਚਾਹੇ ਸਾਨੂੰ ਕੋਈ ਸਜ਼ਾ ਲਾਉਂਦੇ ਨੇ, ਕਿਸੇ ਨੂੰ ਲਾਉਂਦੇ, ਉਹਨੂੰ ਅਸੀਂ ਸਿਰ ਨਿਵਾ ਕੇ ਮੰਨਾਂਗੇ।
ਅੱਜ ਜੋ ਵੀ ਅੱਜ ਜੋ ਵੀ ਫੈਸਲਾ ਹੈਗਾ ਉਹਨੂੰ ਸਿਰ ਮੱਥੇ ਕਰੋ।
ਬਿਲਕੁਲ ਬਿਲਕੁਲ, ਇਹ ਤਾਂ ਸਹੀ ਹੈ,
ਦੇਸ਼ਾਂ ਵਿਦੇਸ਼ਾਂ 'ਚ ਸਿੰਘ
ਢੀਂਡਸਾ ਸਾਹਿਬ
ਇਸ 'ਚ ਤਾਂ ਕੋਈ ਦੋ ਰਾਏ ਨਹੀਂ।
ਸੰਗਤ ਬੈਠੀ ਆ ਜੀ, ਫੈ- ਜਿਹੜਾ ਅਕਾਲ ਤਖਤ ਤੇ ਨਿਗਾਹ ਲਗਾਈ ਬੈਠੀ ਹੈ।
ਢੀਂਡਸਾ ਸਾਹਿਬ ਵੀ ਜਿਹੜੇ ਮੰਤਰੀ, ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਤਲਬ ਕੀਤਾ ਕੀਤਾ ਨਾਲ ਜਿਹੜੇ ਤਿੰਨ ਜਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ, ਕੀ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਮੈਂ ਮੈਂ ਉਹ ਤੇ ਕੀ ਕਹਿ ਸਕਦਾ, ਤਾਂ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ।
ਪਰ ਜਿਸ ਤਰ੍ਹਾਂ ਅੱਜ ਬੁਲਾਇਆ ਗਿਆ, ਲੱਗਦਾ ਨਹੀਂ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਨਹੀਂ, ਦੇਖੋ ਉਹ ਤਾਂ ਸਿੰਘ ਸਾਹਿਬਾਂ ਦੇ, ਮੇਰੀ ਗੱਲ ਸੁਣੋ, ਇਹ ਸਿੰਘ ਸਾਹਿਬ ਜਿਹੜਾ ਨੇ ਦੱਸ ਸਕਦੇ ਨੇ ਵੀ ਕਿਹਨੂੰ ਕਿਹਨੂੰ ਕਿਉਂ ਬੁਲਾਇਆ ਗਿਆ, ਅਸੀਂ ਥੋੜ੍ਹਾ ਉਸ ਗੱਲ ਦਾ ਦੱਸ ਸਕਦੇ ਹਾਂ। ਸਾਨੂੰ ਸੱਦਿਆ ਗਿਆ, ਅਸੀਂ ਹਾਜ਼ਰ ਹਾਂ।
ਇਹ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਤੁਹਾਡੀ ਕੋਈ ਰਾਏ ਲਈ ਸੀ?
ਦੇਖੋ, ਸਾਡੀ ਕੋਈ ਕੋਈ ਰਾਏ ਨਹੀਂ ਸੀ, ਕੋਈ ਰਾਏ ਨਹੀਂ। ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਅਕਾਲ ਤਖਤ ਸਾਹਿਬ ਤੇ, ਉਹ 'ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇਂ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇਂ ਬੋਲੇ ਨਹੀਂ, ਆਵਾਜ਼ ਨਹੀਂ ਚੱਕੀ, ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਿਆ ਗਿਆ। ਜੋ ਵੀ ਫੈਸਲਾ ਹੋਏਗਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ, ਉਹਨੂੰ ਅਸੀਂ ਮੰਨਾਂਗੇ।
ਢੀਂਡਸਾ ਸਾਹਿਬ, ਜਿਹੜੇ ਉਦੋਂ ਫੈਸਲੇ ਲਏ ਗਏ ਸੀ ਉਹਦੇ ਵਿੱਚ ਤੁਹਾਡੀ ਰਾਏ ਲਈ ਗਈ ਸੀ ਕਦੀ?
ਦੇਖੋ, ਮੈਂ ਜੋ ਲਿਖ ਕੇ ਦੇਣਾ ਸੀ ਦੇਤਾ। ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ।
ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ, ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਉਹਨੂੰ ਅਸੀਂ ਮੰਨੀਏ।
ਪਰ ਢੀਂਡਸਾ ਸਾਹਿਬ, ਜਦੋਂ ਫੈਸਲੇ ਲਏ ਗਏ ਸੀ ਉਦੋਂ ਤੁਹਾਨੂੰ ਪੁੱਛਿਆ ਨਹੀਂ ਗਿਆ, ਅੱਜ ਮਾਫੀ ਦੇ ਟਾਈਮ ਤੇ ਸਾਰੇ ਇਕੱਠੇ ਕਰ ਲਏ ਆ।
ਦੇਖੋ, ਗੱਲ ਨਹੀਂ, ਜੇ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ, ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ। ਸੋ ਉਹਨਾਂ ਦੀ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ, ਨਾ ਹੀ ਇਹਦੇ ਬਾਰੇ ਸੋਚ ਸਕਦੇ ਹਾਂ।
ਇਹ ਚੰਦੂਮਾਜਰਾ ਸਾਹਿਬ ਦਾ ਇੱਕ ਬਿਆਨ ਆਇਆ, ਕਹਿੰਦੇ ਬਾਦਲ ਪਰਿਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ, ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ।
ਅੱਜ ਜਿਹੜਾ ਫੈਸਲਾ ਆਏਗਾ।
ਦੇਖੋ, ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂਮਾਜਰਾ ਸਾਹਿਬ ਨੇ ਬਿਲਕੁਲ ਸਹੀ ਨੇ, ਪਰ ਅੱਜ ਮੈਂ ਇਸ ਮੌਕੇ ਤੇ ਇਸ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਹਿਬਾਨ ਨੇ ਰੋਕਿਆ ਹੋਇਆ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ, ਕੋਈ ਚਰਚਾ ਨਹੀਂ ਕਰਨੀ। ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਹੋਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ।
ਇਹ ਸੱਚਾਈ ਹੈ ਜੀ, ਤੁਹਾ- ਤੁਹਾਡੀ ਰਾਏ ਨਹੀਂ ਲੈਂਦੀ ਲ- ਲਈ ਜਾਂਦੀ ਸੀਗੀ ਮਾਫੀ ਦੇਣ ਵੇਲੇ ਜੀ?
ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ, ਤੇ ਸਿੰਘ ਸਾਹਿਬ ਆਪ ਜਿਹੜੇ ਨੇ ਇਸ ਯੋਗ ਨੇ ਜੋ ਸਹੀ ਫੈਸਲਾ ਕਰਨ ਦੇ, ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ?
ਇਹ ਵੀ ਕਾਫੀ ਚਰਚਾਵਾਂ ਚੱਲਦੀਆਂ ਰਹਿੰਦੀਆਂ ਕਿ ਭੁੰਦੜ ਸਾਹਿਬ ਜਾਂ
ਯਾਰ ਕੋਸ਼ਿਸ਼ ਕੋਈ ਕਰ ਲੇ, ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ। ਕੋਸ਼ਿਸ਼ ਕਰਨਾ ਹੋਰ ਚੀਜ਼ ਹੈ, ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤਿ ਦੇ ਅਨੁਸਾਰ ਬਹੁਤ ਵਧੀਆ ਫੈਸਲੇ ਕੀਤੇ, ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ, ਚਾਹੇ ਸਾਨੂੰ ਕੋਈ ਸਜ਼ਾ ਲਾਉਂਦੇ ਨੇ, ਕਿਸੇ ਨੂੰ ਲਾਉਂਦੇ, ਉਹਨੂੰ ਅਸੀਂ ਸਿਰ ਨਿਵਾ ਕੇ ਮੰਨਾਂਗੇ।
ਅੱਜ ਜੋ ਵੀ ਅੱਜ ਜੋ ਵੀ ਫੈਸਲਾ ਆਏਗਾ ਉਹਨੂੰ ਸਿਰ ਮੱਥੇ ਕਰੋ।
ਬਿਲਕੁਲ ਬਿਲਕੁਲ, ਇਹ ਤਾਂ ਸਹੀ ਹੈ,
ਦੇਸ਼ਾਂ ਵਿਦੇਸ਼ਾਂ 'ਚ ਸਿੰਘ
ਢੀਂਡਸਾ ਸਾਹਿਬ
ਇਸ 'ਚ ਤਾਂ ਕੋਈ ਦੋ ਰਾਏ ਨਹੀਂ।
ਸੰਗਤ ਬੈਠੀ ਆ ਜੀ, ਫੈ- ਜਿਹੜਾ ਅਕਾਲ ਤਖਤ ਤੇ ਨਿਗਾਹ ਲਗਾਈ ਬੈਠੀ ਹੈ।
ਢੀਂਡਸਾ ਸਾਹਿਬ ਵੀ ਜਿਹੜੇ ਮੰਤਰੀ, ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਤਲਬ ਕੀਤਾ ਕੀਤਾ ਨਾਲ ਜਿਹੜੇ ਤਿੰਨ ਜਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ, ਕੀ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਮੈਂ ਮੈਂ ਉਹ ਤੇ ਕੀ ਕਹਿ ਸਕਦਾ, ਤਾਂ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ।
ਪਰ ਜਿਸ ਤਰ੍ਹਾਂ ਅੱਜ ਬੁਲਾਇਆ ਗਿਆ, ਲੱਗਦਾ ਨਹੀਂ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਨਹੀਂ, ਦੇਖੋ, ਉਹ ਤਾਂ ਸਿੰਘ ਸਾਹਿਬ ਦੇ, ਮੇਰੀ ਗੱਲ ਸੁਣੋ, ਇਹ ਸਿੰਘ ਸਾਹਿਬ ਜਿਹੜਾ ਨੇ ਦੱਸ ਸਕਦੇ ਨੇ ਵੀ ਕਿਹਨੂੰ ਕਿਹਨੂੰ ਕਿਉਂ ਬੁਲਾਇਆ ਗਿਆ, ਅਸੀਂ ਥੋੜ੍ਹਾ ਉਹ ਗੱਲ ਦਾ ਦੱਸ ਸਕਦੇ ਹਾਂ। ਸਾਨੂੰ ਸੱਦਿਆ ਗਿਆ, ਅਸੀਂ ਹਾਜ਼ਰ ਹਾਂ।
ਇਹ ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਤੁਹਾਡੀ ਕੋਈ ਰਾਏ ਲਈ ਸੀ?
ਦੇਖੋ, ਸਾਡੀ ਕੋਈ ਕੋਈ ਰਾਏ ਨਹੀਂ ਸੀ ਕੋਈ।